ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਤੁਹਾਨੂੰ ਅਸੀਂ ਆਪਣੇ ਪਿੰਡ ਦੀ ਸੈਰ ਕਰਾਉਣ ਜਾਣ ਲੱਗੇ ਆਂ, ਕਿਉਂਕਿ ਜਿਹੜੇ ਸਾਡੇ ਵੀਰ ਭਰਾ ਬਾਹਰ ਬੈਠੇ ਆ ਜਾਂ ਕੋਈ ਹੋਰ ਸਟੇਟ ਤੇ ਕੰਮ ਕਰਦੇ ਆ, ਉਹਨਾਂ ਦੀ ਹੈਗਾ ਸੀ ਕਿ ਸਾਡੇ ਪਿੰਡ ਦੀ ਵੀਡੀਓ ਬਣਾ ਕੇ ਮਤਲਬ ਭੇਜੋ, ਕਿਉਂਕਿ ਕਈ ਇੱਦਾਂ ਦੇ ਵੀਰ ਵੀ ਆ ਜਿਹੜੇ ਚਾਰ ਪੰਜ ਸਾਲਾਂ ਤੋਂ ਬਾਹਰ ਆ ਤੇ ਪਿੰਡ ਨਹੀਂ ਆ ਸਕੇ। ਤੇ ਤੁਹਾਨੂੰ ਪਤਾ ਹੀ ਆ, ਹਰ ਸਾਲ ਬਾਅਦ ਹੀ ਕੋਈ ਨਾ ਕੋਈ ਚੇਂਜ ਹੁੰਦਾ ਹੀ ਰਹਿੰਦਾ ਆ। ਤੇ ਅੱਜ ਤੁਹਾਨੂੰ ਆਪਣੇ ਪਿੰਡ ਦੀ ਸੈਰ ਕਰਾਉਂਦੇ ਆ ਤੇ ਆਪਣੇ ਪਿੰਡ ਬਾਰੇ ਦੱਸਦੇ ਆ ਸਾਰਾ ਕੁਝ ਜੀ। ਹਾਂਜੀ, ਅਸੀਂ ਆਪਣੇ ਪਿੰਡ ਦਾ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਹਮਣੇ ਆ ਸਾਡਾ ਪਿੰਡ ਹਾਰਨੀਆਂ, ਜਿਹੜਾ ਗੁਰਦਾਸਪੁਰ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਸਥਿਤ ਆ। ਤੇ ਅੱਜ ਤੋਂ ਜੇ ਕੋਈ ਅੱਠ ਦਸ ਸਾਲ ਪਹਿਲਾਂ ਚੱਲ ਜਾਈਏ ਤੇ ਇੱਥੇ ਕਾਫੀ ਕੱਚੇ ਘਰ ਜਾਂ ਬਾਲਿਆਂ ਵਾਲੀਆਂ ਛੱਤਾਂ ਹੁੰਦੀਆਂ ਸੀ। ਤੇ ਹੁਣ ਚਲੋ ਵਾਹਿਗੁਰੂ ਦੀ ਬੜੀ ਕਿਰਪਾ ਵਾ, ਕੋਈ ਕੱਚਾ ਘਰ ਜਾਂ ਕੋਈ ਬਾਲਿਆਂ ਵਾਲੀ ਛੱਤ ਨਹੀਂ ਸਾਡੇ ਪਿੰਡ ਵਿੱਚ ਰਹਿ ਗਈ। ਤੇ ਇਹ ਸਾਡਾ ਸਾਡਾ ਪਿੰਡ ਆ ਸਾਹਮਣੇ ਜਿਹੜਾ ਸਠਿਆਲੀ ਅੱਡਾ ਸਾਨੂੰ ਪੈਂਦਾ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਲਦੇ ਆ। ਪਿੰਡ ਦੇ ਸਾਡੇ ਐਂਟਰ ਕਰਦਿਆਂ ਹੀ ਸਾਹਮਣੇ ਸਠਿਆਲੀ ਅੱਡਾ ਵਾ ਤੇ ਇੱਥੋਂ ਅਸੀਂ ਪਿੰਡ ਨੂੰ ਐਂਟਰ ਕਰੀਏ ਤੇ ਸਾਹਮਣੇ ਆ ਵਾ, ਆਹ ਜਿਹੜੀ ਸਾਹਮਣੇ ਬੰਬੀ ਦੇਖ ਰਹੇ ਹੋ, ਇੱਥੇ ਅਸੀਂ ਛੋਟੇ ਹੁੰਦੇ ਨਹਾਉਂਦੇ ਹੁੰਦੇ ਸੀ। ਤੇ ਪੁਰਾਣੇ ਟਾਈਮ 'ਚ ਉਦੋਂ ਅੱਜ ਤੋਂ ਕੋਈ ਪੰਦਰਾਂ ਸਾਲ ਪਹਿਲਾਂ ਲੋਕਾਂ ਦੇ ਘਰਾਂ ਵਿੱਚ ਨਲਕੇ ਹੁੰਦੇ ਸੀ ਤੇ ਹੁਣ ਤੇ ਚਲੋ ਹਰ ਇੱਕ ਦੇ ਘਰ ਵਿੱਚ ਸਮਰਸੀਬਲ ਵਗੈਰਾ ਲੱਗ ਗਏ ਆ। ਤੇ ਉਦੋਂ ਅਸੀਂ ਆ ਬੰਬੀ ਤੇ ਬੜਾ ਨਹਾਉਂਦੇ ਰਹੇ ਆ। ਤੇ ਇੱਥੋਂ ਜਿਹੜੀਆਂ ਆਪਣੀਆਂ ਪੁਰਾਣੀਆਂ ਮਾਤਾ ਮੰਮੀ ਹੁਣੀ ਜਿਹੜੇ ਉਹ ਕੱਪੜੇ ਧੋਂਦੇ ਹੁੰਦੇ ਸੀ। ਆਹ ਉਹ ਬੰਬੀ ਜਿੱਥੇ ਨਹਾਉਂਦੇ ਰਹੇ ਸੀ ਤੇ ਜਿਹੜੀਆਂ ਜਨਾਨੀਆਂ ਸੀ ਕੱਪੜੇ ਧੋਂਦੀਆਂ ਹੁੰਦੀਆਂ ਸੀ। ਤੇ ਹੁਣ ਕਾਫੀ ਸਮਾਂ ਬਦਲ ਗਿਆ। ਉਦੋਂ ਆਹ ਸੜਕ ਜਿਹੜੀ ਸਾਹਮਣੇ ਸਾਡੀ ਮੇਨ ਐਂਟਰ ਕਰਦੀ ਪਿੰਡ ਨੂੰ, ਇਹ ਕੱਚੀ ਹੁੰਦੀ ਸੀ ਤੇ ਹੁਣ ਇਹ ਪੱਕੀ ਹੋ ਗਈ ਸੜਕ। ਇੱਥੇ ਅਸੀਂ ਉਦੋਂ ਮਿੱਟੀ ਪਾਈ ਸੀ ਜਦੋਂ ਇਹ ਸੜਕ ਕੱਚੀ ਹੁੰਦੀ, ਬਾਅਦ 'ਚ ਇਹਨੂੰ ਪੱਕੀ ਬਣਾ ਦਿੱਤਾ ਸੀ। ਆਹ ਸਾਹਮਣੇ ਘਰ ਲਾ ਤੁਸੀਂ ਵੇਖ ਰਹੇ ਹੋ, ਸਾਹਮਣੇ ਘਰ 'ਚ ਅਸੀਂ ਬਹੁਤ ਖੇਡਦੇ ਰਹੇ ਹਾਂ ਕ੍ਰਿਕਟ। ਇਹਨੂੰ ਮਨਦੀਪ ਦਾ ਘਰ ਕਹਿੰਦੇ। ਇੱਥੇ ਬਹੁਤ ਖੇਡੀ ਕ੍ਰਿਕਟ ਅਸੀਂ ਘਰ ਦੇ ਵਿੱਚ, ਕਿਉਂਕਿ ਕਾਫੀ ਵਿਹੜਾ ਖੁੱਲ੍ਹਾ ਹੁੰਦਾ ਸੀ ਘਰ ਦਾ, ਤੇ ਬੜੀ ਕ੍ਰਿਕਟ ਖੇਡੀ ਇੱਥੇ। ਤੇ ਆਹ ਜਿੱਥੇ ਹੁਣ ਨਵੇਂ ਘਰ ਪੈ ਗਏ, ਇੱਥੇ ਪਹਿਲਾਂ ਦਰਖਤ ਹੁੰਦੇ ਸੀ ਤੇ ਪੈਲੀਆਂ ਹੁੰਦੀਆਂ ਸੀ ਤੇ ਹੁਣ ਇੱਥੇ ਘਰ ਬਣ ਗਏ ਆ। ਤੇ ਪਿੰਡ ਵੀ ਸਾਡਾ ਕਾਫੀ ਅੱਗੇ ਨਾਲੋਂ ਵੱਡਾ ਹੋ ਗਿਆ ਵਾ। ਆਹ ਸਾਈਡ ਤੇ ਵੀ ਜਿਹੜੇ ਘਰ ਬਣੇ, ਇੱਥੇ ਵੀ ਪਹਿਲਾਂ ਮਤਲਬ ਪੈਲੀ ਜ਼ਮੀਨ ਹੁੰਦੀ ਸੀ ਤੇ ਬਹੁਤ ਇੱਥੇ ਵੀ ਖੇਡਦੇ ਹੁੰਦੇ ਨਿੱਕੇ ਹੁੰਦਿਆਂ। ਤੇ ਕਿਉਂਕਿ ਜਿਉਂ ਜਿਉਂ ਸਮਾਂ ਬਦਲਦਾ ਗਿਆ, ਉਵੇਂ ਹੀ ਸਾਰੇ ਘਰਾਂ ਦੀ ਸ਼ਕਲ ਸੂਰਤ ਬਦਲਦੀ ਗਈ ਆ, ਆਪਣੇ ਵੀ ਮਾਡਰਨ ਜ਼ਮਾਨਾ ਹੁੰਦਾ ਗਿਆ ਤੇ ਸੇਮ ਹੀ ਸਾਰੇ ਕੁਝ ਹੀ ਜੋ ਕਹਿੰਦੇ ਯੁੱਗ ਹੀ ਬਦਲ ਗਿਆ। ਜੇ ਅੱਜ ਤੋਂ ਦਸ ਸਾਲ ਪਿੱਛੇ ਚੱਲ ਜਾਈਏ ਤੇ ਉਦੋਂ ਦੇ ਘਰਾਂ ਘਰ ਦੀ ਹਾਲਾਤ ਦੇਖੀਏ ਤੇ ਹੁਣ ਦੇ ਦੇਖੀਏ ਤੇ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਆ ਗਏ ਹੁਣ ਪਿੰਡ ਦੀ ਜਿਹੜੀ ਮੇਨ ਗਲੀ ਆ, ਪਿੰਡ ਦੇ ਵਿੱਚੋਂ ਨਿਕਲਦੀ, ਉੱਥੇ ਆ ਗਏ ਆ। ਆ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਤੇ ਚਲੋ ਆਪਾਂ ਨੂੰ ਤਾਂ ਪਤਾ ਨਹੀਂ, ਪੁਰਾਣੇ ਸਾਡੇ ਜਿਹੜੇ ਸਿਆਣੇ ਉਹ ਦੱਸਦੇ ਹੁੰਦੇ ਸੀ ਕਿ ਕਿਸੇ ਟਾਈਮ ਜਿਹੜੇ ਸਾਡਾ ਪਿੰਡ ਜਿਹੜਾ ਇਹ ਮੁਸਲਮਾਨਾਂ ਦਾ ਹੁੰਦਾ ਸੀ, ਤੇ ਜਦੋਂ ਦੇਸ਼ ਦੀ ਵੰਡ ਹੋਈ ਸੀ ਉਸ ਤੋਂ ਬਾਅਦ ਵਿੱਚ ਇੱਥੋਂ ਮੁਸਲਮਾਨ ਉੱਠ ਕੇ ਚਲੇ ਗਏ ਸੀ, ਤੇ ਬਾਅਦ ਵਿੱਚ ਸਾਡੇ ਪਿੰਡ ਵਾਲੇ ਜਿਹੜੇ ਇੱਥੇ ਆਣ ਕੇ ਇਹਨਾਂ ਨੇ ਲਾ ਲਏ। ਇਹ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ, ਤੇ ਇੱਥੇ ਪਹਿਲਾਂ ਮਸੀਤ ਹੁੰਦੀ ਸੀ ਇਸ ਜਗ੍ਹਾ ਤੇ, ਬਾਅਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣ ਗਿਆ। ਉਦੋਂ ਦੋ ਕਮਰੇ ਹੁੰਦੇ ਸੀ ਇੱਥੇ ਗੁਰਦੁਆਰਾ ਸਾਹਿਬ ਜਿਹੜੇ ਬਣਾਏ ਸੀ ਬੜੇ ਟਾਈਮ ਪਹਿਲਾਂ। ਤੇ ਫਿਰ ਜਿਉਂ ਜਿਉਂ ਤਰੱਕੀ ਹੁੰਦੀ ਗਈ ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣ ਗਿਆ। ਇਮਾਰਤ ਗੁਰਦੁਆਰਾ ਸਾਹਿਬ ਦੀ ਜਿਹੜੀ ਅਜੇ ਵੀ ਚੱਲਦੀ ਪਈ ਆ, ਉਹਦੀ ਰਿਪੇਅਰ ਵੀ ਅੱਗੇ ਬਣਦੀ ਪਈ ਆ। ਤੇ ਸਾਹਮਣੇ ਆ ਗੁਰਦੁਆਰਾ ਸਾਹਿਬ ਦੇ ਹਾਲ ਬਣਾਇਆ, ਲੰਗਰ ਹਾਲ, ਤੇ ਉਹ ਤੋਂ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਆ ਸਾਹਮਣੇ ਮੇਨ ਗਲੀ, ਇਹ ਵੀ ਕਿਸੇ ਟਾਈਮ ਕੱਚੀ ਹੁੰਦੀ ਸੀ, ਕਿਉਂਕਿ ਪਿੰਡ ਨੂੰ ਕਿਤੇ ਵੀ ਆਪਾਂ ਬਾਹਰ ਚੱਲ ਜਾਈਏ ਤੇ ਪਿੰਡ ਨਾਲ ਜਿਹੜਾ ਆਪਣਾ ਪਿਆਰ ਨਹੀਂ ਕਦੀ ਘਟਦਾ। ਗੁਰਦਾਸ ਮਾਨ ਨੇ ਵੀ ਗਾਣਾ ਬੋਲਿਆ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਧੂੜ ਵੀ ਚੰਗੀ ਲੱਗਦੀ ਸੀ ਮੈਨੂੰ ਪਿੰਡ ਦੀਆਂ ਗਲੀਆਂ ਦੀ। ਇਹ ਗੱਲ ਸੱਚ ਆ ਕਿ ਆਪਣੇ ਪਿੰਡ ਨਾਲ ਹਰੇਕ ਨੂੰ ਬਹੁਤ ਪਿਆਰ ਹੁੰਦਾ ਆ। ਤੇ ਬਾਹਰ ਵਾਲੇ ਜਿਹੜੇ ਕਈ ਐਵੇਂ ਦੇ ਆ ਸੱਜਣ ਮਿੱਤਰ, ਆਪਣੇ ਭੈਣ ਭਰਾ ਕਈ ਪੰਜ ਪੰਜ ਸਾਲ ਤੋਂ ਜਿਹੜੇ ਆਏ ਨਹੀਂ ਆ, ਤੇ ਉਹ ਵੀ ਵੀਡੀਓ ਰਾਹੀਂ ਵੇਖ ਸਕਦੇ ਆ ਆਪਣੇ ਪਿੰਡ। ਆ ਜਿੰਨੇ ਵੀ ਤੁਸੀਂ ਘਰ ਵੇਖ ਰਹੇ ਹੋ ਪਹਿਲਾਂ ਸਾਰੇ ਕੱਚੇ ਹੁੰਦੇ ਸੀ, ਤੇ ਹੁਣ ਸਾਰਿਆਂ ਦੇ ਘਰਾਂ 'ਚ ਕੋਠੀਆਂ ਪਈਆਂ ਵਾ। ਉਦੋਂ ਕੋਈ ਵਿਰਲਾ ਵਾਂਝਾ ਹੁੰਦਾ ਸੀ ਜਦੋਂ ਸਾਡੇ ਪਿੰਡੋਂ ਕੋਈ ਬਾਹਰ ਗਿਆ ਸੀ, ਤੇ ਕਹਿੰਦੇ ਕਿਸੇ ਨੇ ਦੁਬਈ ਚੱਲ ਜਾਣਾ ਤੇ ਕਹਿ ਦੇਣਾ ਕਿ ਬੰਦਾ ਬਾਹਰ ਗਿਆ ਵਾ, ਦੁਬਈ ਗਿਆ ਵਾ। ਤੇ ਹੁਣ ਚਲੋ ਸਾਰੇ ਹੀ ਕਿਰਪਾ ਆ, ਸਾਰੇ ਵੱਡੇ ਵੱਡੇ ਕੰਟਰੀਆਂ 'ਚ ਗਏ ਆ ਲੋਕੀ। ਤੇ ਆ ਵੀ ਕਿਸੇ ਟਾਈਮ ਹਵੇਲੀ ਹੁੰਦੀ ਰਹੀ, ਪੈਲੀ ਜ਼ਮੀਨ ਸੀ। ਆਹ ਸਾਹਮਣੇ ਸਾਡੇ ਪਿੰਡ ਦੀ ਗਰਾਊਂਡ ਆ, ਜਿਹੜੀ ਅਸੀਂ ਕਹਿੰਦੇ ਕੋਈ ਦਸ ਪੰਦਰਾਂ ਸਾਲ ਪਹਿਲਾਂ ਬੜੀ ਪੰਚਾਇਤ ਨਾਲ ਲੜ ਝਗੜ ਕੇ, ਮਤਲਬ ਕਹਿ ਸਕਦੇ ਬੜਾ ਜ਼ੋਰ ਲਾ ਕੇ ਗਰਾਊਂਡ ਛਡਾਈ ਸੀ। ਇਹ ਗਰਾਊਂਡ ਆ ਤੇ ਬਿਲਕੁਲ ਸੜਕ ਦੇ ਨਾਲ ਹੀ ਇੱਥੇ ਕ੍ਰਿਕਟ ਦਾ ਟੂਰਨਾਮੈਂਟ, ਕਬੱਡੀ ਦਾ ਟੂਰਨਾਮੈਂਟ ਵੀ ਹੁੰਦਾ ਰਿਹਾ ਹੈ, ਤੇ ਅਜੇ ਵੀ ਕ੍ਰਿਕਟ ਦਾ ਟੂਰਨਾਮੈਂਟ ਜਿਹੜਾ ਹਰ ਸਾਲ ਹੁੰਦਾ ਵਾ। ਤੇ ਗਰਾਊਂਡ ਤੇ ਆਪਾਂ ਫੇਰ ਕਦੇ ਪੂਰੀ ਵੀਡੀਓ ਬਣਾਵਾਂਗੇ। ਇਹ ਤੇ ਵਿਚਾਰੀ ਗਰਾਊਂਡ ਹੁਣ ਖਿਡਾਰੀ ਨੂੰ ਉਡੀਕਦੀ ਰਹਿੰਦੀ ਹੈ। ਤੇ ਆਹ ਗਰਾਊਂਡ ਦੇ ਬਾਹਰ ਬਾਹਰ ਜਿਹੜਾ ਰਸਤਾ ਜਾਂਦਾ ਸਾਡੇ ਪਿੰਡ ਦੇ ਚਾਰ ਚੁਫੇਰੇ ਉੱਤੋਂ ਦੀ ਘੁੰਮਦਾ ਰਸਤਾ। ਤੇ ਹੁਣ ਸਾਡੇ ਪਿੰਡ ਤੇ ਬੜੀ ਰੱਬ ਦੀ ਕਿਰਪਾ ਆ, ਉਦੋਂ ਵਿਰਲੇ ਵਾਂਝੇ ਕੋਈ ਬਾਹਰ ਜਾਂਦੇ ਹੁੰਦੇ ਸੀ, ਤੇ ਹੁਣ ਹਰ ਇੱਕ ਘਰ ਚੋਂ ਤਕਰੀਬਨ ਜਿਹੜਾ ਵਾ ਉਹ ਬਾਹਰ ਆ। ਤੇ ਉਹ ਪਿੰਡ ਦੇ ਡੇਰੇ ਆ ਜਿਹੜੇ ਸਾਡੇ ਪਿੰਡ ਦੇ ਥੋੜ੍ਹੇ ਜਿਹੇ।
ਤੇ ਹੁਣ ਹਰ ਘਰ ਦੇ ਵਿੱਚੋਂ ਹੀ ਕੋਈ ਨਾ ਕੋਈ ਬਾਹਰ ਕੋਈ ਵੱਡੀ ਕੰਟਰੀ 'ਚ ਤਕਰੀਬਨ ਹੈਗਾ। ਕੋਈ ਆਸਟ੍ਰੇਲੀਆ ਵਾ, ਕੋਈ ਕੈਨੇਡਾ ਵਾ, ਕੋਈ ਅਮਰੀਕਾ ਵਾ, ਕੋਈ ਨਿਊਜ਼ੀਲੈਂਡ ਆ। ਤੇ ਉਦੋਂ ਕਿਤੇ ਛੋਟੀਆਂ ਕੰਟਰੀਆਂ 'ਚ ਕੋਈ ਕਿਸੇ ਘਰ ਤੋਂ ਵਿੱਚੋਂ ਕੋਈ ਵਿਰਲਾ ਵਿਰਲਾ ਕੋਈ ਗਿਆ ਸੀ। ਬੜੀ ਰੱਬ ਦੀ ਕਿਰਪਾ, ਹੁਣ ਸਾਡਾ ਪਿੰਡ ਵੀ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਹਰ ਇੱਕ ਘਰ ਦਾ ਜਿਹੜੀ ਤਰੱਕੀ ਹੋਈ ਆ। ਇਹ ਪਿੰਡ ਦੇ ਵਿੱਚੋਂ ਇੱਕ ਗਲੀ ਹੋਰ ਜਿਹੜੀ ਐਂਟਰ ਕਰਦੀ ਆ। ਆਹ ਗੁਰਵਿੰਦਰ ਸਿੰਘ ਦਾ ਘਰ, ਇਹ ਵੀ ਬਾਹਰ ਆ। ਆਹ ਛੋਟੀ ਜਿਹੀ ਗਲੀ ਸਾਡੇ ਪਿੰਡ ਦੀ ਜਿਹੜੀ ਗਰਾਊਂਡ ਨੂੰ ਜਾਂਦੀ ਹੈ, ਪਿੰਡ ਦੇ ਵਿੱਚੋਂ ਐਂਟਰ ਕਰਦੀ ਆ। ਆਹ ਸਾਹਮਣੇ ਹਵੇਲੀ ਆ ਗਈ ਆਸਟ੍ਰੇਲੀਆ ਵਾਲੇ ਲੱਕੀ ਦੀ। ਉਹ ਵੀ ਕਿਸੇ ਟਾਈਮ ਕੱਚਾ ਘਰ ਹੁੰਦਾ ਸੀ ਇੱਥੇ, ਪਿੱਛੇ ਦੋ ਕਮਰੇ ਹੁੰਦੇ ਸੀ ਤੇ ਹੁਣ ਕੋਠੀ ਪੈ ਗਈ ਆ। ਬਹੁਤ ਸੋਹਣੇ ਘਰ ਬਣ ਗਏ ਆ ਉਹ। ਤੇ ਉਦੋਂ ਸਾਰੀਆਂ ਗਲੀਆਂ ਜਿੰਨੀਆਂ ਵੀ ਵੇਖ ਰਹੇ ਕੱਚੀਆਂ ਹੁੰਦੀਆਂ ਰਹੀਆਂ ਵਾ, ਸਾਰੀਆਂ ਹੁਣ ਪੱਕੀਆਂ ਹੋ ਗਈਆਂ। ਆਹ ਸਾਡੇ ਪਿੰਡ ਨੂੰ ਜਿਹੜੀ ਧਾਰੀਵਾਲ ਤੋਂ ਸਿੱਧੀ ਸੜਕ ਆਉਂਦੀ ਆ, ਇਹ ਉਹ ਵਾਲੀ ਹੋ ਗਈ। ਤੇ ਆਹ ਸਾਡੇ ਪਿੰਡ ਦਾ ਬਾਹਰ ਬਾਹਰ ਵਾਲਾ ਏਰੀਆ। ਹੁਣ ਤਕਰੀਬਨ ਸਾਰੇ ਪਿੰਡ ਦੇ ਆਪਣੇ ਘਰ ਵੀ ਜਿਹੜੇ ਉਹ ਲੈਂਟਰ ਵਾਲੇ ਆ ਤੇ ਸੜਕਾਂ ਵੀ ਜਿਹੜੀਆਂ ਪੱਕੀਆਂ ਆ। ਕਈ ਸਾਡੇ ਪਿੰਡ ਦੇ ਲੋਕੀ ਦੇ ਪੁਰਾਣੇ ਜਿਹੜੇ ਵਿਚਾਰੇ ਕਈ ਇੱਥੋਂ ਛੱਡ ਕੇ ਚਲੇ ਗਏ। ਕਈ ਪੁਰਾਣੇ ਬਜ਼ੁਰਗ ਇਹ ਸੰਸਾਰ ਛੱਡ ਕੇ ਚਲੇ ਗਏ ਤੇ ਚੱਲ ਸਾਰਿਆਂ ਨੇ ਜਾਣਾ ਆ, ਪਰ ਬਹੁਤ ਸਮਾਂ ਬਦਲ ਗਿਆ ਪਹਿਲਾਂ ਨਾਲੋਂ। ਹੁਣ ਕੋਈ ਕਿਸੇ ਦੇ ਘਰ ਨਹੀਂ ਜਾਂਦਾ ਬਿਨਾਂ ਮਤਲਬ ਤੋਂ। ਉਦੋਂ ਇੱਦਾਂ ਦਾ ਹੁੰਦਾ ਸੀ ਕਿ ਗੇਟ ਕਿਸੇ ਕਿਸੇ ਦੇ ਘਰੇ ਗੇਟ ਲੱਗਾ ਹੁੰਦਾ ਸੀ, ਜਿਹਦੇ ਮਰਜ਼ੀ ਕੋਈ ਘਰ ਚਲ ਜਾਂਦਾ ਹੁੰਦਾ ਸੀ। ਕਿਸੇ ਨੇ ਵੀ ਕਿਸੇ ਦੇ ਘਰ ਚਲ ਜਾਣਾ, ਕੋਈ ਰੋਕ ਟੋਕ ਨਹੀਂ ਹੁੰਦੀ। ਤੇ ਹੁਣ ਓਨਾ ਸਮਾਂ ਨਹੀਂ ਰਹਿ ਗਿਆ, ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ, ਕੋਈ ਵਿਹਲਾ ਨਹੀਂ ਆ। ਸਾਰੇ ਅਲੱਗ-ਅਲੱਗ ਆਪਣੇ ਕੰਮਾਂ 'ਚ ਬਿਜੀ ਆ, ਕੋਈ ਕਿਸੇ ਦੇ ਘਰ ਨਹੀਂ ਜਾਂਦਾ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਕੰਮ ਤੋਂ। ਉਦੋਂ ਇੱਦਾਂ ਹੀ ਹਰ ਇੱਕ ਦੇ ਘਰ ਚਲ ਜਾਂਦੇ ਹੁੰਦੇ ਸੀ। ਤੇ ਹੁਣ ਤਕਰੀਬਨ ਮੁੰਡਾ ਹੀ ਨਹੀਂ ਕਿਤੇ ਘਰਾਂ 'ਚ ਰਹਿ ਗਏ, ਕਿਉਂਕਿ ਮੁੰਡੇ ਸਾਰੇ ਕੋਈ ਨਾ ਕੋਈ ਬਾਹਰ ਆ, ਕੋਈ ਕੰਮ ਕਾਰ ਤੇ ਲੱਗਾ ਵਾ। ਜਿਉਂ ਜਿਉਂ ਸਮਾਂ ਬਦਲ ਗਿਆ, ਉਂ ਲੋਕੀ ਬਦਲ ਗਏ। ਅਜੇ ਵੀ ਸਾਡੇ ਪਿੰਡ 'ਚ ਬੜੀ ਕਿਰਪਾ ਵਾ ਵੀ ਸਾਡੇ ਪਿੰਡ ਦੇ ਜਿਹੜੇ ਸਾਰੇ ਲੋਕੀ ਆ, ਬੜੇ ਮਿਲ ਜੁਲ ਕੇ ਰਹਿੰਦੇ ਆ ਤੇ ਇੱਕ ਦੂਜੇ ਨਾਲ ਕੋਈ ਵੀ ਦੁੱਖ ਸੁੱਖ ਦੀ ਘੜੀ ਵਿੱਚ ਸ਼ਾਮਲ ਹੋ ਜਾਂਦੇ ਆ। ਆਹ ਸਾਡੇ ਪਿੰਡ ਨੂੰ ਰਾਹ ਜਾ, ਸਾਡੇ ਸੱਚ ਸਕੂਲ ਨੂੰ ਰਾਹ ਜਾਂਦਾ ਹੁੰਦਾ ਸੀ, ਜਿਹੜਾ ਪਿੰਡ ਦਾ ਇੱਕ ਸਕੂਲ ਸੀ ਛੋਟਾ ਜਿਹਾ, ਉੱਥੇ ਬੜੀ ਕ੍ਰਿਕਟ ਖੇਡਦੇ ਰਹੇ ਆ।
ਤੇ ਇਹ ਸਾਹਮਣੇ ਸਾਡਾ ਪਿੰਡ ਆ। ਤਕਰੀਬਨ ਸਾਡੇ ਪਿੰਡ ਦੀਆਂ ਕੋਈ ਛੇ ਸੌ ਤੋਂ ਸੱਤ ਸੌ ਵੋਟ ਆ ਜਿਹੜੀ। ਤੇ ਬਾਕੀ ਚਾਰ ਚੁਫੇਰੇ ਦੀ ਸੜਕ ਬਣੀ ਹੋਈ ਹੈ, ਪੱਕੀ ਸੜਕ, ਤੇ ਬਿਲਕੁਲ ਅੱਡੇ ਦੇ ਉੱਪਰ ਪਿੰਡ ਆ। ਹਰੇਕ ਨੂੰ ਆਪਣੇ ਪਿੰਡ ਨਾਲ ਪਿਆਰ ਹੁੰਦਾ, ਭਾਵੇਂ ਚਾਵੇਂ ਉਹ ਬਾਹਰ ਹੋਵੇ, ਕਿਸੇ ਕੰਟਰੀ 'ਚ ਹੋਵੇ, ਭਾਵੇਂ ਪੰਜਾਬ ਤੋਂ ਬਾਹਰ ਕਿਸੇ ਵੀ ਸਟੇਟ 'ਚ ਕੰਮ ਕਰਦਾ ਹੋਵੇ, ਹਰੇਕ ਚਾਹੁੰਦਾ ਕਿ ਮੈਂ ਕਿਸੇ ਵੀ ਟਾਈਮ ਜਦੋਂ ਮੈਨੂੰ ਮੌਕਾ ਮਿਲੇ ਤਾਂ ਮੈਂ ਆਪਣੇ ਪਿੰਡ ਜਾਵਾਂ, ਕਿਉਂਕਿ ਪਿੰਡ ਨਾਲ ਪਿਆਰ ਹੀ ਇੰਨਾ ਹੁੰਦਾ। ਜਿੱਥੇ ਆਪਾਂ ਜੰਮੇ ਪਲੇ ਹੁੰਦੇ ਆ, ਜਿੱਥੇ ਆਪਾਂ ਨੇ ਇੰਨਾ ਟਾਈਮ ਬਿਤਾਇਆ ਹੁੰਦਾ ਵਾ, ਤੇ ਉਸ ਧਰਤੀ ਨਾਲ ਤੇ ਹਰ ਇੱਕ ਨੂੰ ਪਿਆਰ ਹੁੰਦਾ ਹੀ ਆ। ਇਹ ਮੇਰਾ ਪਿੰਡ ਹੀ ਸਾਰਾ, ਜਿਹੜਾ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਵਾ। ਤੇ ਇਦਾਂ ਹੀ ਹੋਰ ਵੀਡੀਓ ਜਿਹੜੀਆਂ ਉਹ ਬਣਾਉਂਦੇ ਆਵਾਂਗੇ। ਹੁਣ ਗਰਾਊਂਡ ਦੀ ਵੀਡੀਓ ਬਣਾਉਣੀ ਪਿੰਡ ਦੀ ਆਪਣੀ ਦੀ, ਉਹ ਇੱਕ ਅਲੱਗ ਵਲੌਗ ਲੈ ਕੇ ਆਵਾਂਗੇ ਆਪਣੇ ਪਿੰਡ ਦੀ ਗਰਾਊਂਡ ਦਾ, ਕਿਉਂਕਿ ਸਮਾਂ ਬਦਲ ਗਿਆ ਵਾ ਤੇ ਲੋਕੀ ਬਿਜੀ ਹੋ ਗਿਆ, ਬੱਚੇ ਵੀ ਜਿਹੜੇ ਮੋਬਾਈਲਾਂ ਦੇ ਉੱਤੇ ਹੋ ਗਏ ਆ, ਤੇ ਕੋਈ ਗਰਾਊਂਡ ਵਿੱਚ ਖੇਡਣ ਦਾ ਜਿਹੜਾ ਟਾਈਮ ਉਹ ਘਟ ਗਿਆ। ਆਪਾਂ ਤੇ ਕਹਿੰਦੇ ਨਾ ਧੁੱਪ ਦੇਖਦੇ ਸੀ, ਨਾ ਛਾਂ ਦੇਖਦੇ ਸੀ, ਤੇ ਫੜ ਲੈਣਾ ਥਾਪੀ, ਬੈਟ, ਬੱਲਾ, ਫੁੱਟਬਾਲ, ਜਿਹੜੀ ਵੀ ਗੇਮ ਉਹ ਹੀ ਖੇਡਣ ਲੱਗ ਜਾਣਾ। ਤੇ ਹੁਣ ਬੱਚੇ ਵੀ ਜਿਹੜੇ ਉਹ ਵੀ ਮੋਬਾਈਲਾਂ ਦੇ ਵਿੱਚ ਰੁੱਝ ਗਏ ਆ। ਤੇ ਬਹੁਤ ਬਹੁਤ ਧੰਨਵਾਦ ਜੀ। ਇਦਾਂ ਹੀ ਵੀਡੀਓ ਬਣਾਉਂਦੇ ਰਵਾਂਗੇ ਤੇ ਮਿਲਦੇ ਰਵਾਂਗੇ ਚੰਗੀ ਤੋਂ ਚੰਗੀ ਤੋਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਭ ਨੂੰ ਜੀ।